ਇਹ ਜੀ ਕੱਲ ਸਾਡੇ ਐਸਐਚਓ ਸਦਰ Nakodar, ਇਹਨਾਂ ਨੂੰ ਇਨਫੋਰਮੇਸ਼ਨ ਸੀਗੀ ਕਿ ਕੋਈ ਦੋ ਜਿਹੜੇ ਨੇ, ਇੱਕ ਗੁਰਿੰਦਰਜੀਤ ਤੇ ਜਗਦੇਵ, ਇਹ ਦੋਨੇ ਜਿਹੜੇ ਆ ਇਹ ਨਸ਼ਾ ਵੇਚਣ ਦਾ ਆਦੀ ਨੇ ਅਤੇ ਇਲਾਕਾ ਜਿਹੜਾ Nakodar ਦੇ ਏਰੀਏ ਦੇ ਵਿੱਚ ਨਸ਼ੇ ਵਗੈਰਾ ਵਗੈਰਾ ਦਾ ਜਿਹੜਾ ਵੱਡੇ ਤੌਰ ਤੇ ਜਿਹੜਾ ਇਹ ਕਰ ਰਹੇ ਆ ਸਮਗਲਿੰਗ। ਐਂਡ ਅੱਜ ਵੀ ਜਿਹੜਾ ਵਾ ਇਹ ਇੱਥੇ ਕਿਤੇ ਜੇ ਨਾਕਾ ਵਗੈਰਾ ਲਾਇਆ ਜਾਵੇ ਤੇ ਕਾਬੂ ਆ ਸਕਦੇ ਆ, ਜਿਸ ਤੇ ਇਹਨਾਂ ਨੇ ਜਿਹੜਾ ਨਾਕਾ ਲਾ ਕੇ ਤੇ ਇਹਨਾਂ ਨੂੰ ਕਾਬੂ ਕੀਤਾ। ਔਰ ਇਹਨਾਂ ਦੇ ਪਾਸੋਂ ਜਿਹੜਾ ਹੈ ਸਾਡੇ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਸਰਦਾਰ ਮੁਖਵਿੰਦਰ ਸਿੰਘ ਭੁੱਲਰ ਜੀ ਅਤੇ ਐਸਪੀਡੀ ਸਾਹਿਬ ਜਲੰਧਰ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਜਿਹੜੀ ਹੈ ਨਸ਼ਿਆਂ ਦੇ ਖਿਲਾਫ ਰੱਖਦੇ ਹੋਏ ਔਰ ਨਸ਼ਿਆਂ ਨੂੰ ਬਿਲਕੁਲ ਦ੍ਰਿੜ ਸੰਕਲਪ ਹੈ ਅਸੀਂ ਆਪਣੇ ਏਰੀਏ ਦੇ ਵਿੱਚੋਂ ਬਿਲਕੁਲ ਇਰੈਡੀਕੇਟ ਕਰਨ ਲਈ, ਉਸੇ ਤਹਿਤ ਹੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਪਾਸੋਂ ਜਿਹੜਾ ਗੁਰਿੰਦਰਜੀਤ ਹੈ ਇਹਦੇ ਕੋਲੋਂ 2.5 ਕਿਲੋ ਹੈਰੋਇਨ ਔਰ ਜਿਹੜਾ ਜਗਦੇਵ ਹੈ ਇਹਦੇ ਕੋਲੋਂ 502 ਗ੍ਰਾਮ ਜਿਹੜੀ ਹੈਰੋਇਨ ਉਹ ਬਰਾਮਦ ਕੀਤੀ ਗਈ। ਔਰ ਇਸ ਤੋਂ ਇਲਾਵਾ ਇਹ ਜਿਹੜਾ ਗੁਰਜੀਤ ਸਿੰਘ ਹੈ, ਇੱਥੇ ਮੈਂ ਮੈਂਸ਼ਨ ਕਰਨਾ ਚਾਹਾਂਗਾ ਵੀ ਗੁਰਜੀਤ ਸਿੰਘ ਦਾ ਜਿਹੜਾ ਆਪਣਾ ਮਾਮਾ ਹੈ ਇਹ ਕੇਸ਼ਾ, ਇਹ ਵੀ ਅੱਜ ਤੋਂ 10 ਦਿਨ ਪਹਿਲਾਂ ਐਸਟੀਐਫ ਨੇ ਇਹਨੂੰ ਅਰੈਸਟ ਕੀਤਾ ਸੀਗਾ ਤੇ 5.5 ਕਿਲੋ ਹੈਰੋਇਨ ਇਹਦੇ ਕੋਲੋਂ ਜਿਹੜੀ ਹੈ ਇਹ ਬਰਾਮਦ ਕੀਤੀ ਸੀਗੀ। ਤੇ ਇਹ ਗੁਰਜੀਤ ਸਿੰਘ ਸਨ of Charanjit Singh, ਵਾਸੀ ਮਹਿਣਵਾ, ਥਾਣਾ ਸਦਰ ਕਪੂਰਥਲੇ ਦਾ ਰਹਿਣ ਵਾਲਾ ਔਰ ਇਹ 188/17 ਮੁਕੱਦਮਾ ਜਿਹੜਾ ਹੈਗਾ ਵਾ ਸਿਟੀ ਕਪੂਰਥਲੇ ਦਾ, ਉਹਦੇ ਵਿੱਚ ਇਹ ਪ੍ਰੋਕਲੇਮਡ ਅਫੈਂਡਰ ਵੀ ਹੈ। ਇਹ ਜਿਹੜੀ ਇਹਦੇ ਵਿੱਚ ਇਸ ਸਾਰੇ ਆਪਰੇਸ਼ਨ ਦੇ ਵਿੱਚ ਜਿਹੜੀ ਟੋਟਲ ਰਿਕਵਰੀ ਹੈ ਉਹ 3 ਕਿਲੋ 2 ਗ੍ਰਾਮ ਜਿਹੜੀ ਹੈ ਹੈਰੋਇਨ ਹੈ ਐਂਡ 78,000 ਰੁਪਇਆ ਜਿਹੜਾ ਉਹ ਡਰੱਗ ਮਨੀ ਜਿਹੜੀ ਹੈ ਇਹਨਾਂ ਦੇ ਕੋਲੋਂ ਬਰਾਮਦ ਕੀਤੀ ਗਈ ਹੈ। ਇੱਕ ਬੁਲਟ ਮੋਟਰਸਾਈਕਲ ਤੇ ਚਾਰ ਜਿਹੜੇ ਆ ਮੋਬਾਈਲ ਫੋਨ ਬਰਾਮਦ ਕੀਤੇ ਗਏ ਆ। ਬਾਕੀ ਇਸ ਤੋਂ ਇਲਾਵਾ ਹੋਰ ਵੀ ਇਹਦੀ ਜਿਹੜੇ ਹੈ ਡੂੰਘਾਈ ਦੇ ਵਿੱਚ ਜਿਹੜੀ ਹੈ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਔਰ ਇਹਨਾਂ ਦੇ ਫਾਰਵਰਡ ਬੈਕਵਰਡ ਲਿੰਕ ਸਾਰੇ ਹੀ ਪਤਾ ਕੀਤੇ ਜਾਣਗੇ ਵੀ ਇਹ ਮਾਲ ਇਹਨਾਂ ਨੂੰ ਕਿੱਥੋਂ ਸਪਲਾਈ ਆਉਂਦੀ ਹੈ ਤੇ ਕਿੱਥੇ ਅੱਗੇ ਕਿਹਨੂੰ ਕਿਹਨੂੰ ਜਾ ਕੇ ਵੇਚਦੇ, ਸਪਲਾਈ ਕਰਦੇ ਆ।
ਤੇ ਸਰ, ਇਹਨਾਂ ਦੇ ਹੋਰ ਵੀ ਸਾਥੀ ਹੈਗੇ ਆ?
ਹਾਂ ਬਿਲਕੁਲ ਜੀ, ਮੈਂ ਤੁਹਾਨੂੰ ਉਹ ਦੱਸ ਰਿਹਾ ਵੀ ਇਸ ਪ੍ਰੀਲਿਮਿਨਰੀ ਸਟੇਜ ਤੇ ਇੱਕ ਤਾਂ ਤੁਹਾਨੂੰ ਮੈਂ ਦੱਸ ਹੀ ਦਿੱਤਾ ਕਿ ਜਿਹੜਾ ਮੇਨ ਰਕੇਸ਼ ਕੇਸਾ ਜਿਹੜਾ ਇਹਦਾ ਮਾਮਾ ਸੀਗਾ, ਇਹਦੇ ਮਾਮਾ ਅੰਦਰ ਜਾਣ ਦੇ ਬਾਅਦ ਇਹਦੇ ਹੁਣ ਤੱਕ ਦੀ ਜਿਹੜੀ ਪੁੱਛਗਿੱਛ ਇਹ ਆਇਆ ਵੀ ਆਪਣੇ ਮਾਮੇ ਦੇ ਨਾਲ ਰਲ ਕੇ ਕਰਦਾ ਸੀਗਾ। ਉਹਦੇ ਨਾਲ ਪਹਿਲੇ ਵੀ ਇਹਨੇ ਦੋ ਕੰਸਾਈਨਮੈਂਟਸ ਜਾ ਕੇ ਅੰਮ੍ਰਿਤਸਰ ਦਿਹਾਤੀ ਦੇ ਏਰੀਏ ਚੋਂ, ਜਿਹੜਾ ਬਾਰਡਰ ਲਾਗੇ ਦੇ ਏਰੀਏ ਚੋਂ ਕਿਤੇ ਲੈ ਕੇ ਆਉਂਦੀਆਂ ਵਾ। ਉਹ ਵੀ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਵੀ ਕਿੱਥੋਂ ਲੈ ਕੇ ਆਉਂਦੀਆਂ ਸੀ, ਕੌਣ ਸੀਗੇ ਸਾਰੇ, ਉਹ ਸਾਰਾ ਨੈਟਵਰਕ ਉਹ ਅਸੀਂ ਉਹ ਕਰ ਰਹੇ ਹਾਂ। ਉਹ ਹੁਣ ਉਹਨਾਂ ਦਾ ਰਿਮਾਂਡ ਲੈ ਕੇ ਉਹ ਅੱਗੇ ਸਾਰਾ ਅਸੀਂ ਉਹਨੂੰ ਖੰਗਾਲਾਂਗੇ।
ਤੇ ਸਰ, ਇਹਨਾਂ ਤੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈਗਾ?
ਇਹਨਾਂ ਤੇ ਜਿਹੜਾ ਗੁਰਜੀਤ ਹੈਗਾ, ਇਹਦੇ ਤੇ ਪਹਿਲੇ ਲੜਾਈ ਝਗੜੇ ਦੇ ਮਾਮਲੇ ਦਰਜ ਨੇ ਦੋ, ਬਟ NDPS ਦੇ ਵਿੱਚ ਇਹ ਪਹਿਲੀ ਵਾਰੀ ਹੀ ਜਿਹੜਾ ਇਹ ਕਾਬੂ ਆਇਆ।
ਸਰ, ਜਿਹੜੇ ਚਾਰ ਮੋਬਾਈਲ ਆ, ਇਹ ਲੁੱਟਾਂ ਖੋਹਾਂ ਦੇ ਜਾਂ ਇਹਨਾਂ ਦੇ ਆਪਣੇ?
ਇਹ ਜੀ ਇਹ ਵੀ ਪਾਰਟ ਆਫ ਇਨਵੈਸਟੀਗੇਸ਼ਨ ਹੈ। ਇਹਨਾਂ ਦੇ ਕੋਲੋਂ ਹਾਲ ਦੀ ਘੜੀ ਸਾਨੂੰ ਮਿਲੇ ਹੈ ਸਾਰਾ, ਅਸੀਂ ਬਾਕੀ ਅੱਗੇ ਦੇਖਾਂਗੇ ਵੀ ਇਹ ਇਹੋ ਯੂਜ਼ ਕਰਦੇ ਰਹੇ ਕਿ ਜਾਂ ਕੋਈ ਪਹਿਲੇ ਕਿਤੇ ਇਹਦੇ ਸਰਚ ਵਗੈਰਾ ਕਰਾ ਕੇ ਦੇਖਾਂਗੇ ਵੀ ਇਹ ਲੁੱਟਾਂ ਖੋਹਾਂ ਦੇ ਨੇ ਕਿ ਜਾਂ ਕਿੱਦਾਂ ਦੇ। ਇਹ ਸੇਮ ਜਿਹੜਾ ਵੀ ਮੋਟਰਸਾਈਕਲ ਬਾਰੇ ਹੈ, ਉਹਦਾ ਵੀ ਬਿਨਾਂ ਨੰਬਰੀ ਹੈ ਮੋਟਰਸਾਈਕਲ, ਉਹ ਵੀ ਅਸੀਂ ਜਿਹੜਾ ਦੇਖ ਉਹਦਾ ਸਾਰਾ ਇੰਜਨ ਨੰਬਰ, ਚੈਸੀ ਨੰਬਰ ਤੋਂ ਟਰੇਸ ਕਰਾਂਗੇ ਵੀ ਮੋਟਰਸਾਈਕਲ ਚੋਰੀ ਦਾ ਹੈ ਕਿ ਜਾਂ ਇਹਨਾਂ ਦਾ ਆਪਣਾ ਵਾ। ਬਟ ਹਾਲ ਦੀ ਘੜੀ ਇਹ ਕੋਈ ਪੇਸ਼ ਨਹੀਂ ਕਰ ਸਕੇ ਉਹਦੀ ਆਰਸੀ ਜਾਂ ਕੁਛ।
ਸਰ, ਇਹਨਾਂ ਦੇ ਜੇਲ੍ਹ ਵਗੈਰਾ 'ਚ ਵੀ ਕੋਈ ਸੰਬੰਧ ਲੱਗਦੇ ਹੈਗੇ ਆ?
ਹਾਂ, ਮੈਂ ਤੁਹਾਨੂੰ ਦੱਸਿਆ ਜੀ, ਇੱਕ ਹੁਣੇ ਦੱਸ ਕੇ ਹਟਿਆ ਵੀ ਇੱਕ ਤਾਂ ਜਿਹੜਾ ਸਾਨੂੰ ਹਜੇ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਪਤਾ ਲੱਗਾ, ਜਿਹੜਾ ਰਕੇਸ਼ ਕੇਸ਼ਾ ਹੈ, ਜਿਹੜਾ ਇਹਦਾ ਮਾਮਾ ਵਾ, ਉਹ ਜੇਲ੍ਹ ਦੇ ਵਿੱਚ ਹੁਣੇ ਹੀ ਗਿਆ ਵਾ ਔਰ ਉਸ ਤੋਂ ਇਲਾਵਾ ਵੀ ਬਿਲਕੁਲ ਹੋਣਗੇ। ਉਹ ਸਾਰਾ ਅਸੀਂ ਜਿਹੜਾ ਇਹਨਾਂ ਤੋਂ ਪੁੱਛਗਿੱਛ, ਇਹਨਾਂ ਦਾ ਰਿਮਾਂਡ ਲੈ ਕੇ ਹੋਰ ਪੁੱਛਗਿੱਛ ਕਰਾਂਗੇ, ਐਕਸਪਲੋਰ ਕਰਾਂਗੇ ਸਾਰਾ।
ਤੇ ਕੋਈ ਗੈਂਗਸਟਰਾਂ ਵਗੈਰਾ ਨਾਲ ਵੀ ਇਹਨਾਂ ਦਾ ਕੋਈ ਸੰਬੰਧ ਹੈਗਾ?
ਹਾਂ, ਮੈਂ ਉਹ ਦੱਸ ਰਿਹਾ ਜੀ ਵੀ ਪਾਰਟ ਆਫ ਇਨਵੈਸਟੀਗੇਸ਼ਨ ਹੈ ਸਾਡਾ, ਉਹ ਅਸੀਂ ਇਨਵੈਸਟੀਗੇਟ ਕਰਾਂਗੇ ਸਾਰਾ ਜੀ।
ਮਾਮੇ ਨੂੰ ਵੀ ਨਾਮਜ਼ਦ ਕੀਤਾ ਜੀ ਇਹਨੂੰ ਨਾਲ ਨੇ?
ਨਹੀਂ, ਮਾਮੇ ਨੂੰ ਹਜੇ ਹਾਲ ਦੀ ਘੜੀ ਨਹੀਂ ਅਸੀਂ ਕੀਤਾ ਹੈਗਾ ਜੀ। ਹਾਲ ਦੀ ਘੜੀ ਸਿਰਫ ਇਹੋ ਹੀ ਹੈ ਸਾਨੂੰ ਵੀ ਇਹਦਾ ਮਾਮਾ ਵਾ ਤੇ ਉਹ ਫੜਿਆ ਗਿਆ ਸੀਗਾ, ਬਟ ਹੁਣ ਹਜੇ ਇਹਦੇ ਨਾਲ ਹਜੇ ਲਿੰਕ ਹਜੇ ਹੁਣ ਤੱਕ ਐਸਟੈਬਲਿਸ਼ ਨਹੀਂ ਹੋਇਆ। ਹੁਣ ਗਾਂਹ ਜੇ ਇਹਦੇ ਨਾਲ ਉਹਦਾ ਕੋਈ ਲਿੰਕ ਐਸਟੈਬਲਿਸ਼ ਹੁੰਦਾ ਵੀ ਉਹਦੇ ਕਹਿਣ ਤੇ ਇਹਨਾਂ ਕੋਲ ਮਾਲ ਆਇਆ ਸੀ ਜਾਂ ਕਿੱਦਾਂ ਆਇਆ ਸੀ, ਤੇ ਉਹਨੂੰ ਨਾਮਜ਼ਦ ਕਰਕੇ ਤੇ ਉਹਨੂੰ ਵੀ ਪ੍ਰੋਡਕਸ਼ਨ ਵਾਰੰਟ ਤੇ ਲਿਆਇਆ ਜਾਏਗਾ।
ਸਰ, ਅਗਲੀ ਕਾਰਵਾਈ ਕੀ?
ਸਪਲਾਈ Nakodar ਵੀ ਦੇਣੀ ਸੀ ਇਹਨਾਂ ਨੇ ਜੀ?
ਜੀ ਹਾਂ, ਇਹ ਸਪਲਾਈ ਜਿਹੜੀ ਹੈ ਆਬਵੀਅਸਲੀ ਹੈ ਵੀ ਇਹ ਜਿਹੜਾ ਰਹਿਣ ਵਾਲਾ ਤਾਂ ਹੈਗਾ ਵਾ ਕਪੂਰਥਲੇ ਦਾ ਔਰ ਇੱਥੇ ਕਿਰਾਏ ਤੇ ਮਕਾਨ ਲੈ ਕੇ ਰਹਿ ਰਿਹਾ ਸੀਗਾ ਤੇ ਇਹ Nakodar ਦੇ ਜਿਹੜੇ ਐਡਜੋਇਨਿੰਗ ਏਰੀਆਜ਼ ਆ, ਇਹਨਾਂ ਏਰੀਆ ਦੇ ਵਿੱਚ ਹੀ ਜਿਹੜੀ ਸਪਲਾਈ ਇਹਨੇ ਦੇਣੀ ਸੀਗੀ।
ਹਾਂਜੀ। ਕਿੰਨੇ ਚਿਰ ਤੋਂ ਰਹਿ ਰਿਹਾ ਜੀ Nakodar ਇਹ?
ਇਹ ਕਰੀਬ ਪਿਛਲੇ 25 ਕੁ ਦਿਨ ਤੋਂ ਜਿਹੜਾ ਇੱਥੇ ਰਹਿ ਰਿਹਾ।
ਠੀਕ।